ਚੰਗੀ ਪਤਨੀ, ਚੰਗੀ ਭਾਬੀ ਤੇ ਹੁਣ ਚੰਗੀ ਸੱਸ। ਇਹ ਸ਼ਬਦ ਹਮੇਸ਼ਾ ਤੋਂ ਹੀ ਮੇਰੇ ਨਾਮ ਨਾਲ ਜੁੜੇ ਹੋਏ ਆ। ਇਹ ਖਿਤਾਬ ਮੈਨੂੰ ਐਵੇਂ ਹੀ ਨਹੀਂ ਮਿਲ ਗਿਆ। ਇਸ ਦੇ ਲਈ ਮੈਂ ਕਈ ਸਾਲ ਮਿਹਨਤ ਤੇ ਤਿਆਗ ਕੀਤਾ ਤੇ ਆਪਣੇ ਸਬਰ ਦੀ ਨੀਂਹ ਤੇ ਇਸ ਨੂੰ ਖੜ੍ਹਾ ਕੀਤਾ। ਇਸ ਦੁਨੀਆ ਵਿੱਚ ਜਿੱਥੇ ਸਭ ਇੱਕ ਦੂਜੇ ਨੂੰ ਲੁੱਟਣ ਖੋਹਣ ਵਿੱਚ ਲੱਗੇ ਆ ਜਾਂ ਕਈਆਂ ਨੂੰ ਇੱਕ ਦੂਜੇ ਦੀ ਬੁਰਾਈ ਕਰਨ ਵਿੱਚ ਹੀ ਮਜ਼ਾ ਆਉਂਦਾ, ਉੱਥੇ ਚੰਗੇ ਦਾ ਖਿਤਾਬ ਹਾਸਲ ਕਰ ਲੈਣਾ ਕੋਈ ਸੌਖੀ ਗੱਲ ਨਹੀਂ। ਮੈਂ ਜਦੋਂ ਨਵੀਂ-ਨਵੀਂ ਨੂੰਹ ਬਣ ਕੇ ਆਈ ਸੀ, ਮਨ ਵਿੱਚ ਇੱਕ ਸੁਪਨਾ ਸੰਜੋਇਆ ਸੀ ਕਿ ਮੈਂ ਇੱਕ ਚੰਗੀ ਪਤਨੀ ਤੇ ਨੂੰਹ ਬਣ ਕੇ ਰਹਾਂਗੀ। ਹਰ ਹਾਲਾਤ ਦਾ ਸਾਹਮਣਾ ਕਰਨ ਦੇ ਲਈ ਮੈਂ ਕਮਰ ਕੱਸ ਕੇ ਤਿਆਰ ਸੀ। ਦੋ ਦਿਨਾਂ ਵਿੱਚ ਹੀ ਘਰ ਵਿੱਚ ਸਭ ਨੇ ਕਹਿਣਾ ਸ਼ੁਰੂ ਕਰ ਦਿੱਤਾ, ਨੂੰਹ ਤਾਂ ਬਹੁਤ ਚੰਗੀ ਆ। ਪਤੀ ਨੇ ਵੀ ਕਿਹਾ ਕਿ ਮਨਦੀਪ, ਤੂੰ ਤਾਂ ਬਹੁਤ ਚੰਗੀ ਆ। ਪਰ ਮੈਂ ਇਸ ਚੰਗੀ ਤੋਂ ਵੀ ਉੱਪਰ ਉੱਠਣਾ ਚਾਹੁੰਦੀ ਸੀ। ਮੈਂ ਇਸ ਦੇ ਲਈ ਬਹੁਤ ਮਿਹਨਤ ਕੀਤੀ। ਅਜਿਹਾ ਨਹੀਂ ਕਿ ਮੈਂ ਸਿਰਫ ਚੰਗਾ ਅਖਵਾਉਣ ਦੇ ਲਈ ਹੀ ਇਹ ਸਾਰੇ ਯਤਨ ਕਰਦੀ ਸੀ। ਮੈਂ ਆਪਣੀ ਆਦਤ ਤੋਂ ਵੀ ਮਜਬੂਰ ਸੀ। ਦੂਜਿਆਂ ਨੂੰ ਖੁਸ਼ ਰੱਖਣ ਵਿੱਚ ਮੈਨੂੰ ਆਤਮ ਸੰਤੋਖ ਮਿਲਦਾ ਸੀ। ਮੈਂ ਸਵੇਰੇ ਚਾਰ ਵਜੇ ਉੱਠ ਜਾਂਦੀ ਸੀ। ਪਾਠ ਪੂਜਾ ਤੋਂ ਬਾਅਦ ਪੂਰੇ ਘਰ ਵਿੱਚ ਝਾੜੂ ਲਾਉਣਾ, ਸਫਾਈ ਕਰਨਾ, ਪੋਚਾ ਲਾਉਣਾ, ਫਿਰ ਸਾਰੇ ਭਾਂਡੇ ਰਗੜ ਰਗੜ ਕੇ ਸਾਫ਼ ਕਰਨੇ, ਪਾਣੀ ਭਰਨਾ। ਇੰਨਾ ਕੰਮ ਹੋ ਜਾਣ ਤੱਕ ਸਾਰੇ ਉੱਠ ਜਾਂਦੇ ਸੀ। ਫਿਰ ਮੈਂ ਚਾਹ ਬਣਾਉਂਦੀ ਸੀ। ਸਭ ਹੱਥ ਮੂੰਹ ਧੋ ਕੇ ਚਾਹ ਪੀਂਦੇ ਇਕੱਠੇ ਬੈਠੇ ਰਹਿੰਦੇ। ਉਸ ਸਮੇਂ ਮੈਂ ਰਸੋਈ ਵਿੱਚ ਖਾਣੇ ਦੀ ਤਿਆਰੀ ਵਿੱਚ ਲੱਗੀ ਹੁੰਦੀ ਸੀ। ਡੈਡੀ ਜੀ ਨੂੰ ਗਾਜਰ ਦਾ ਹਲਵਾ ਪਸੰਦ ਸੀ, ਪਤੀ ਨੂੰ ਵੇਸਣ ਦੇ ਪਕੌੜੇ ਤੇ ਨਣਦ ਇਹਨਾਂ ਦੋਨਾਂ ਵਿੱਚੋਂ ਕੁਝ ਨਹੀਂ ਖਾਂਦੀ ਸੀ। ਉਸ ਦੇ ਲਈ ਨਮਕੀਨ ਪਰੌਂਠਾ, ਦਿਓਰ ਦੇ ਲਈ ਉਸ ਦੀ ਅਲੱਗ ਪਸੰਦ। ਮੰਮੀ ਜੀ ਦਾ ਮੈਨਿਊ ਵੀ ਰੋਜ਼ ਬਦਲਦਾ ਰਹਿੰਦਾ ਸੀ, ਇਸ ਲਈ ਰੋਜ਼ ਉਹਨਾਂ ਤੋਂ ਪੁੱਛ ਕੇ ਖਾਣਾ ਬਣਾਉਂਦੀ ਸੀ। ਨਾਸ਼ਤੇ ਤੋਂ ਤੁਰੰਤ ਬਾਅਦ ਹੀ ਮੈਂ ਖਾਣੇ ਦੀ ਤਿਆਰੀ ਸ਼ੁਰੂ ਕਰ ਦਿੰਦੀ ਸੀ। ਇੱਧਰ ਦਾਲ ਬਣਾ ਕੇ ਨਾਸ਼ਤਾ ਟੇਬਲ ਤੇ ਰੱਖਦੀ ਤੇ ਫਿਰ ਸਾਰਿਆਂ ਨੂੰ ਬੁਲਾਉਂਦੀ। ਕੋਈ ਨਹਾ ਰਿਹਾ ਹੁੰਦਾ ਤਾਂ ਕੋਈ ਕਸਰਤ ਕਰ ਰਿਹਾ ਹੁੰਦਾ। ਨਣਦ ਮੇਰੀ ਕਿਸੇ ਨਾਵਲ ਨੂੰ ਪੜ੍ਹਨ ਵਿੱਚ ਰੁੱਝੀ ਹੁੰਦੀ। ਮੇਰੇ ਵੱਲ ਦੇਖੇ ਬਿਨਾਂ ਹੀ ਜਵਾਬ ਦੇ ਦਿੰਦੀ, ਆਉਣੀ ਆ, ਰੌਲਾ ਕਿਉਂ ਪਾ ਰਹੀ ਆ ਭਾਬੀ? ਮੰਮੀ ਵੀ ਨਹਾ ਧੋ ਕੇ ਪਾਠ ਕਰ ਰਹੇ ਹੁੰਦੇ। ਮੈਂ ਸਭ ਨੂੰ ਆਉਣ ਦੇ ਲਈ ਕਹਿ ਕੇ ਰਸੋਈ ਵਿੱਚ ਵਾਪਸ ਆ ਜਾਂਦੀ। ਚੁੱਲ੍ਹੇ ਤੋਂ ਦਾਲ ਉਤਾਰ ਕੇ ਸਬਜ਼ੀ ਬਣਨ ਲਈ ਰੱਖ ਦਿੰਦੀ। ਫਿਰ ਭੱਜ ਕੇ ਆਪਣੇ ਬੈੱਡਰੂਮ ਵਿੱਚ ਆਉਂਦੀ। ਇਹਨਾਂ ਦੇ ਦਫ਼ਤਰ ਦੇ ਲਈ ਕੱਪੜੇ ਕੱਢਦੀ। ਪੈਂਟ, ਸ਼ਰਟ, ਰੁਮਾਲ, ਜੁੱਤੇ, ਜੁਰਾਬਾਂ, ਤੌਲੀਆ, ਸਾਬਣ, ਇਹ ਸਭ ਥਾਂ ਸਿਰ ਰੱਖਦੀ। ਫਿਰ ਛੇਤੀ ਹੀ ਇਹਨਾਂ ਦਾ ਟਿਫਨ ਤਿਆਰ ਕਰਦੀ। ਉਦੋਂ ਤੱਕ ਸਾਰੇ ਨਾਸ਼ਤੇ ਦੇ ਲਈ ਆ ਜਾਂਦੇ। ਸਭ ਖੁਸ਼ ਹੋ ਕੇ ਨਾਸ਼ਤਾ ਕਰਦੇ ਤੇ ਮੇਰੀ ਪ੍ਰਸ਼ੰਸਾ ਕਰਦੇ। ਸਹੁਰਾ ਸਾਹਿਬ ਕਹਿੰਦੇ ਸੀ ਕਿ ਬੇਟਾ, ਤੂੰ ਤਾਂ ਬਹੁਤ ਚੰਗਾ ਹਲਵਾ ਬਣਾਉਣੀ ਆ। ਮੰਮੀ ਕਹਿੰਦੇ, ਵਿਚਾਰੀ ਸਵੇਰ ਤੋਂ ਹੀ ਕੰਮ ਵਿੱਚ ਲੱਗ ਜਾਂਦੀ ਹੈ। ਨਣਦ, ਦਿਓਰ ਤੇ ਮੇਰੇ ਪਤੀ ਵੀ ਮੇਰੀ ਤਾਰੀਫ ਕੀਤੇ ਬਿਨਾਂ ਨਾ ਰਹਿੰਦੇ।
ਹੌਲੀ-ਹੌਲੀ ਮੇਰੇ ਨਾਮ ਨਾਲ ਚੰਗੀ ਦੀ ਜਗ੍ਹਾ ਤੇ ਆਦਰਸ਼ ਸ਼ਬਦ ਜੁੜ ਗਿਆ। ਇਹ ਨਾਮ ਮੈਥੋਂ ਖੋਇਆ ਨਾ ਜਾਵੇ, ਇਸ ਲਈ ਮੈਂ ਸਭ ਦੀ ਖੂਬ ਸੇਵਾ ਕਰਦੀ, ਸਭ ਨੂੰ ਖੁਸ਼ ਰੱਖਦੀ। ਪਰ ਇਸ ਭੱਜ ਦੌੜ ਵਿੱਚ ਮੈਂ ਬੁਰੀ ਤਰ੍ਹਾਂ ਥੱਕ ਜਾਂਦੀ ਸੀ। ਇਹਨਾਂ ਦੇ ਦਫ਼ਤਰ ਚਲੇ ਜਾਣ ਤੋਂ ਬਾਅਦ ਮੰਮੀ ਸਤਸੰਗ ਸੁਣਨ ਚਲੇ ਜਾਂਦੇ, ਸਹੁਰਾ ਸਾਹਿਬ ਆਪਣੇ ਦੋਸਤਾਂ ਨਾਲ ਮਿਲਣ ਤੇ ਨਣਦ ਤੇ ਦਿਓਰ ਆਪਣੇ ਕਾਲਜ। ਮੈਂ ਘਰ ਵਿੱਚ ਇਕੱਲੀ ਰਹਿ ਜਾਂਦੀ। ਫਿਰ ਕੱਪੜਿਆਂ ਦਾ ਧੋਬੀ ਘਾਟ ਲੱਗਦਾ, ਪੂਰੇ ਘਰ ਦੇ ਕੱਪੜੇ ਧੋਂਦੀ। ਫਿਰ ਦੁਪਹਿਰੇ ਸਭ ਨੂੰ ਗਰਮਾ ਗਰਮ ਖਾਣਾ, ਸ਼ਾਮ ਨੂੰ ਫਿਰ ਚਾਹ ਤੋਂ ਲੈ ਕੇ ਰਾਤ ਤੱਕ ਖਾਣ ਦਾ ਸਿਲਸਿਲਾ। ਰਾਤ ਨੂੰ ਜਦੋਂ ਬੈੱਡ ਤੇ ਜਾਂਦੀ ਤਾਂ ਥੱਕ ਕੇ ਚੂਰ ਹੋ ਗਈ ਹੁੰਦੀ, ਪੈਰਾਂ ਦੀਆਂ ਤਲੀਆਂ ਦੁਖ ਰਹੀਆਂ ਹੁੰਦੀਆਂ। ਉਦੋਂ ਹੀ ਮੈਨੂੰ ਕਹਿੰਦੇ, ਮਨਦੀਪ ਤੂੰ ਸੱਚਮੁੱਚ ਮਹਾਨ ਆ, ਘਰ ਦੇ ਸਾਰੇ ਕੰਮ ਤੂੰ ਆਪਣੇ ਉੱਪਰ ਲੈ ਲਏ ਹਨ। ਮੰਮੀ ਤੇ ਡੈਡੀ ਤੇਰੇ ਤੋਂ ਇੰਨਾ ਖੁਸ਼ ਆ ਕਿ ਤੇਰੇ ਹੀ ਗੁਣ ਗਾਉਂਦੇ ਥੱਕਦੇ ਨਹੀਂ। ਸੱਚੀ ਮੈਂ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਕਿ ਮੈਨੂੰ ਤੇਰੇ ਵਰਗੀ ਪਤਨੀ ਮਿਲੇਗੀ। ਇੰਨਾ ਸੁਣ ਮੇਰੀ ਸਾਰੀ ਥਕਾਵਟ ਦੂਰ ਹੋ ਜਾਂਦੀ। ਫਿਰ ਮੈਂ ਪ੍ਰੈਗਨੈਂਟ ਹੋ ਗਈ ਤਾਂ ਵੀ ਮੈਂ ਸਭ ਕੁਝ ਕਰਦੀ ਰਹੀ, ਸਭ ਉਸੇ ਤਰ੍ਹਾਂ ਹੀ ਚੱਲਦਾ ਰਿਹਾ। ਫਿਰ ਮੇਰਾ ਪਹਿਲਾ ਪੁੱਤਰ ਪੈਦਾ ਹੋਇਆ, ਪਿਆਰਾ ਜਿਹਾ, ਛੋਟਾ ਜਿਹਾ। ਉਸ ਨੂੰ ਗੋਦੀ ਚੱਕ ਕੇ ਤੇ ਜਿਵੇਂ ਮੈਨੂੰ ਜੰਨਤ ਮਿਲ ਜਾਂਦੀ। ਹੁਣ ਮੇਰਾ ਕੰਮ ਦੁੱਗਣਾ ਹੋ ਗਿਆ ਸੀ। ਫਿਰ ਵੀ ਮੈਂ ਕਦੇ ਉਫ ਤੱਕ ਨਹੀਂ ਕੀਤੀ, ਕਿਸੇ ਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ। ਇਸੇ ਦੌਰਾਨ ਮੇਰੀ ਸਿਹਤ ਡਿੱਗਦੀ ਗਈ। ਆਪਣਾ ਧਿਆਨ ਰੱਖਣ ਦਾ ਸਮਾਂ ਹੀ ਕਿੱਥੇ ਸੀ ਮੇਰੇ ਕੋਲ। ਫਿਰ ਦੋ ਸਾਲ ਬਾਅਦ ਦੂਜਾ ਬੇਟਾ ਤੇ ਫਿਰ ਤੀਸਰੀ ਬੇਟੀ। ਵਿਆਹ ਤੋਂ ਬਾਅਦ ਕਿੰਨੇ ਸੁਪਨੇ ਦੇਖੇ ਸੀ, ਕਿੰਨੇ ਅਰਮਾਨ ਸਜਾਏ ਸੀ ਕਿ ਮੈਂ ਆਪਣੇ ਪਤੀ ਦੇ ਨਾਲ ਸ਼ਿਮਲਾ ਘੁੰਮ ਰਹੀ ਹਾਂ, ਦੋਨੋਂ ਬਰਫ਼ ਤੇ ਬੱਚਿਆਂ ਵਾਂਗ ਦੌੜ ਰਹੇ ਹਾਂ, ਇੱਕ ਦੂਜੇ ਤੇ ਬਰਫ਼ ਦੇ ਗੋਲੇ ਸਿੱਟ ਰਹੇ ਹਾਂ, ਸਭ ਖੂਬ ਹੱਸ ਖੇਡ ਰਹੇ ਹਾਂ। ਫਿਲਮਾਂ, ਸੈਰ ਸਪਾਟਾ, ਨਾ ਕੋਈ ਡਰ ਨਾ ਕੋਈ ਚਿੰਤਾ। ਪਰ ਉਹ ਸਭ ਕਿੱਥੇ? ਸੁਪਨਿਆਂ ਦਾ ਨਰਮ ਵਿਛਾਉਣਾ ਸੱਚਾਈ ਦੇ ਕਠੋਰ ਧਰਾਤਲ ਤੇ ਵਿਛਿਆ ਹੋਇਆ ਸੀ। ਮੈਂ ਕਦੇ ਇਹਨਾਂ ਨੂੰ ਆਪਣੇ ਅਰਮਾਨਾਂ ਬਾਰੇ ਨਾ ਦੱਸਿਆ, ਕਿਉਂਕਿ ਉਹਨਾਂ ਦੇ ਧੂੜ ਵਿੱਚ ਮਿਲ ਜਾਣ ਦਾ ਡਰ ਜੋ ਸੀ। ਕਿਤੇ ਉਹ ਇਹ ਨਾ ਕਹਿ ਦੇਣ ਕਿ ਇੰਨੀ ਜ਼ਿੰਮੇਵਾਰੀਆਂ ਮੇਰੇ ਉੱਪਰ, ਘੁੰਮਣ, ਸੈਰ ਸਪਾਟੇ, ਫਿਲਮਾਂ ਦੇਖਣ ਤੇ ਖਰਚੇ ਕੀ ਘੱਟ ਹੁੰਦੇ ਆ? ਬੜੀ ਮੁਸ਼ਕਲ ਨਾਲ ਤਾਂ ਘਰ ਦਾ ਖਰਚਾ ਪੂਰਾ ਹੁੰਦਾ ਤੇ ਤੂੰ ਆ ਕਿ। ਮੈਂ ਬੁਰੀ ਨਹੀਂ ਸੀ ਬਣਨਾ ਚਾਹੁੰਦੀ, ਇਸ ਲਈ ਹਮੇਸ਼ਾ ਚੁੱਪ ਰਹੀ। ਅਸੀਂ ਦੋਨੋਂ ਕਿਤੇ ਵੀ ਘੁੰਮਣ ਨਹੀਂ ਗਏ। ਬੱਚੇ ਵੱਡੇ ਹੋਣ ਲੱਗੇ, ਇੱਧਰ ਸੱਸ ਸਹੁਰਾ ਵੀ ਬਜ਼ੁਰਗ ਹੋਣ ਲੱਗੇ ਸੀ, ਬਿਮਾਰ ਰਹਿਣ ਲੱਗੇ ਸੀ। ਮੈਂ ਉਹਨਾਂ ਦੀ ਤਨੋਂ ਮਨੋਂ ਸੇਵਾ ਕੀਤੀ, ਪਰ ਉਹ ਸਾਡਾ ਸਾਥ ਕਦੋਂ ਤੱਕ ਦਿੰਦੇ? ਆਖਰ ਉਹ ਇੱਕ ਇੱਕ ਕਰਕੇ ਸਾਡਾ ਸਦਾ ਲਈ ਸਾਥ ਛੱਡ ਗਏ। ਫਿਰ ਅਸੀਂ ਨਣਦ ਦਾ ਵਿਆਹ ਕੀਤਾ। ਫਿਰ ਆਪਣੇ ਦਾਜ ਦਾ ਸਾਰਾ ਸਮਾਨ ਮੈਂ ਉਸ ਨੂੰ ਦੇ ਦਿੱਤਾ। ਸਭ ਨਵਾਂ ਨਵਾਂ ਉਵੇਂ ਦਾ ਉਵੇਂ ਹੀ ਰੱਖਿਆ ਸੀ। ਨਣਦ ਰੋ ਪਈ ਸੀ, ਭਾਬੀ ਤੂੰ ਕਿੰਨੇ ਵੱਡੇ ਦਿਲ ਵਾਲੀ ਆ।
ਫਿਰ ਦਿਓਰ ਨੂੰ ਪੜ੍ਹਾਇਆ ਲਿਖਾਇਆ, ਲਾਇਕ ਬਣਾਇਆ ਤੇ ਫਿਰ ਉਸ ਦਾ ਵਿਆਹ ਵੀ ਕੀਤਾ। ਰਮਨ ਆਈ ਮੇਰੀ ਦਰਾਣੀ ਬਣ ਕੇ। ਮੈਂ ਉਮਰ ਵਿੱਚ ਉਸ ਤੋਂ ਬਹੁਤ ਵੱਡੀ ਸੀ, ਸੋ ਉਹ ਮੇਰੀ ਇੱਜ਼ਤ ਕਰਦੀ ਸੀ। ਮੈਂ ਸੋਚਿਆ ਸ਼ਾਇਦ ਹੁਣ ਮੈਨੂੰ ਥੋੜ੍ਹਾ ਆਰਾਮ ਮਿਲੂਗਾ, ਪਰ ਇਹ ਕੀ, ਉਸ ਦਿਨ ਜਿਵੇਂ ਹੀ ਰਮਨ ਨੇ ਕਿਚਨ ਵਿੱਚ ਆ ਕੇ ਸਬਜ਼ੀ ਕੱਟਣ ਦੇ ਲਈ ਚਾਕੂ ਚੱਕਿਆ ਤਾਂ ਦਿਓਰ ਪਿੱਛੇ ਪਿੱਛੇ ਆਇਆ ਤੇ ਉਸ ਦਾ ਹੱਥ ਫੜ ਕੇ ਖਿੱਚਦੇ ਹੋਏ ਬਾਹਰ ਲੈ ਜਾਣ ਲੱਗਾ ਤੇ ਕਹਿਣ ਲੱਗਾ, ਤੈਨੂੰ ਖਾਣਾ ਬਣਾਉਣ ਦੀ ਕੋਈ ਲੋੜ ਨਹੀਂ ਆ, ਭਾਬੀ ਵਰਗਾ ਖਾਣਾ ਤਾਂ ਕੋਈ ਬਣਾ ਹੀ ਨਹੀਂ ਸਕਦਾ। ਮੈਂ ਤਾਂ ਪੂਰੀ ਜ਼ਿੰਦਗੀ ਉਹਨਾਂ ਦੇ ਹੱਥ ਦਾ ਖਾਣਾ ਖਾਣਾ ਚਾਹੁੰਦਾ, ਕਿਉਂ ਭਾਬੀ? ਮੈਂ ਹੱਸ ਕੇ ਗੱਲ ਨੂੰ ਮਜ਼ਾਕ ਵਿੱਚ ਟਾਲ ਦਿੱਤਾ ਸੀ। ਫਿਰ ਤਾਂ ਰਮਨ ਕਦੇ ਮੇਰੀ ਮਦਦ ਦੇ ਲਈ ਆਈ ਹੀ ਨਹੀਂ। ਮੈਂ ਵੀ ਤਾਂ ਇੱਕ ਇਨਸਾਨ ਆ, ਮੇਰੀ ਵੀ ਇੱਛਾ ਸੀ ਕਿ ਆਰਾਮ ਕਰਾਂ, ਪਰ ਮੈਂ ਕਦੇ ਉਸ ਨੂੰ ਕੁਝ ਨਹੀਂ ਕਿਹਾ। ਰਮਨ ਹਮੇਸ਼ਾ ਆਪਣੀਆਂ ਸਹੇਲੀਆਂ ਨੂੰ ਇਹੀ ਕਹਿੰਦੀ ਕਿ ਦੀਦੀ ਬਹੁਤ ਚੰਗੀ ਆ, ਮੈਨੂੰ ਤਾਂ ਕਿਸੇ ਕੰਮ ਨੂੰ ਹੱਥ ਹੀ ਨਹੀਂ ਲਾਉਣ ਦਿੰਦੀ। ਫਿਰ ਹੌਲੀ-ਹੌਲੀ ਬੱਚੇ ਵੱਡੇ ਹੋ ਗਏ, ਸਭ ਆਪਣੀਆਂ ਆਪਣੀਆਂ ਪੜ੍ਹਾਈਆਂ ਵਿੱਚ ਬਿਜ਼ੀ ਹੋ ਗਏ। ਮੈਂ ਸਭ ਦਾ ਪੂਰਾ ਧਿਆਨ ਰੱਖਦੀ, ਕਦੋਂ ਕਿਸ ਨੂੰ ਕਿਹੜੀ ਜ਼ਰੂਰਤ ਆ, ਕਿਹੜੇ ਕੱਪੜੇ ਪਾਉਣੇ ਆ, ਕੀ ਖਾਣਾ। ਬੱਚੇ ਹਮੇਸ਼ਾ ਲਾਡ ਕਰਦੇ ਹੋਏ ਮੇਰੇ ਗਲ ਲੱਗ ਜਾਂਦੇ, ਮੰਮੀ ਤੁਸੀਂ ਕਿੰਨੇ ਚੰਗੇ ਹੋ, ਸਾਡਾ ਕਿੰਨਾ ਧਿਆਨ ਰੱਖਦੇ ਹੋ। ਮੇਰੀ ਬੇਟੀ ਨੇ ਵੀ ਕਦੇ ਕੋਈ ਕੰਮ ਸਿੱਖਣ ਵਿੱਚ ਰੁਚੀ ਨਾ ਲਈ। ਬਚਪਨ ਤੋਂ ਆਦਤ ਜੋ ਪੈ ਗਈ ਸੀ ਮਾਂ ਤੇ ਨਿਰਭਰ ਰਹਿਣ ਦੀ। ਹਾਂ, ਜਦੋਂ ਕਦੇ ਮੈਂ ਖਾਸ ਕਿਸੇ ਕੰਮ ਦੇ ਲਈ ਕਿਹਾ ਤਾਂ ਜ਼ਰੂਰ ਹੀ ਮੇਰੀ ਮਦਦ ਕੀਤੀ। ਬੇਟੇ ਤਾਂ ਫਿਰ ਬੇਟੇ ਸੀ, ਉਹ ਤਾਂ ਰਾਜਕੁਮਾਰਾਂ ਦੀ ਤਰ੍ਹਾਂ ਰਹਿੰਦੇ ਸੀ ਤੇ ਮੈਂ ਵੀ ਉਹਨਾਂ ਦੀ ਹਰ ਇੱਛਾ ਪੂਰੀ ਕਰਨ ਦੀ ਕੋਸ਼ਿਸ਼ ਕੀਤੀ। ਬੇਟੀ ਜਦੋਂ ਬਾਈ ਸਾਲ ਦੀ ਹੋਈ ਤਾਂ ਅਸੀਂ ਉਸ ਦਾ ਵਿਆਹ ਕਰ ਦਿੱਤਾ। ਉਹ ਸਹੁਰੇ ਚਲੀ ਗਈ। ਬੇਟੇ ਵੀ ਨਵੇਂ ਜ਼ਮਾਨੇ ਦੇ ਸੀ। ਵੱਡੇ ਬੇਟੇ ਨੇ ਆਪਣੀ ਪਸੰਦ ਦੇ ਨਾਲ ਅੰਤਰਜਾਤੀ ਵਿਆਹ ਕੀਤਾ। ਮੈਂ ਥੋੜ੍ਹਾ ਸੁੱਖ ਦਾ ਸਾਹ ਲਿਆ ਕਿ ਹੁਣ ਤਾਂ ਮੇਰੀ ਨੂੰਹ ਆ ਗਈ ਆ, ਹੁਣ ਸ਼ਾਇਦ ਵਰ੍ਹਿਆਂ ਤੋਂ ਚੱਲੀ ਆ ਰਹੀ ਜ਼ਿੰਦਗੀ ਦੀ ਇਸ ਭੱਜ ਦੌੜ ਤੋਂ ਥੋੜ੍ਹੀ ਰਾਹਤ ਮਿਲੇਗੀ। ਪਰ ਉਸ ਸਮੇਂ ਮੇਰੇ ਦੁੱਖ ਦੀ ਹੱਦ ਨਾ ਰਹੀ ਜਦੋਂ ਦਿਓਰ ਦੀਆਂ ਗੱਲਾਂ ਨੂੰ ਮੇਰੇ ਪੁੱਤਰ ਨੇ ਵੀ ਦੁਹਰਾਇਆ। ਵਿਆਹ ਤੋਂ ਕੁਝ ਦਿਨਾਂ ਬਾਅਦ ਇੱਕ ਦਿਨ ਨੂੰਹ ਨੂੰ ਕੰਮ ਕਰਦੇ ਹੋਏ ਦੇਖ ਕੇ ਮੇਰਾ ਪੁੱਤਰ ਕਹਿਣ ਲੱਗਾ, ਇਹ ਕੀ ਸਿਮਰਨ, ਤੂੰ ਕੰਮ ਕਰ ਰਹੀ ਆ? ਬਈ ਤੂੰ ਆਰਾਮ ਨਾਲ ਬੈਠ, ਹਜੇ ਤਾਂ ਸਾਡੇ ਮੌਜ ਮਸਤੀ ਦੇ ਦਿਨ ਆ, ਤੇ ਫਿਰ ਮੰਮੀ ਹੈਗੇ ਆ ਨਾ, ਉਹਨਾਂ ਦੇ ਹੁੰਦੇ ਸਾਨੂੰ ਕਿਹੜੀ ਗੱਲ ਦੀ ਚਿੰਤਾ। ਫਿਰ ਵੀ ਸਿਮਰਨ ਨੇ ਕੁਝ ਕਹਿਣਾ ਚਾਹਿਆ ਸੀ, ਪਰ ਮੇਰਾ ਪੁੱਤਰ ਉਸ ਨੂੰ ਫੜ ਕੇ ਬਾਹਰ ਲੈ ਗਿਆ। ਹੁਣ ਮੇਰਾ ਸੱਸ ਦਾ ਵੀ ਇੱਕ ਆਦਰਸ਼ ਰੂਪ ਬਣ ਗਿਆ ਸੀ। ਭਾਵੇਂ ਕਿ ਸਿਮਰਨ ਬੁਰੀ ਨਹੀਂ ਸੀ, ਪਰ ਜਦੋਂ ਪਤੀ ਖੁਦ ਕੰਮ ਕਰਨ ਤੋਂ ਮਨਾ ਕਰ ਰਿਹਾ ਤਾਂ ਉਹ ਵੀ ਨਿਸ਼ਚਿੰਤ ਹੋ ਗਈ ਸੀ। ਮੈਂ ਫਿਰ ਵੀ ਸਮੇਂ ਦਾ ਇੰਤਜ਼ਾਰ ਕੀਤਾ। ਦੂਜੇ ਪੁੱਤਰ ਦਾ ਵੀ ਵਿਆਹ ਕਰ ਦਿੱਤਾ, ਪਰ ਦੂਜੀ ਨੂੰਹ ਵੀ ਆ ਕੇ ਸਿਮਰਨ ਦੇ ਰੂਪ ਵਿੱਚ ਹੀ ਢਲ ਗਈ। ਘਰ ਦਾ ਵਾਤਾਵਰਨ ਹੀ ਕੁਝ ਅਜਿਹਾ ਹੋ ਗਿਆ ਕਿ ਸਾਰੇ ਮੇਰੇ ਤੇ ਹੀ ਨਿਰਭਰ ਸੀ। ਮੈਂ ਨਾ ਦੇਖਾਂ ਤਾਂ ਕੋਈ ਕੰਮ ਹੀ ਨਹੀਂ ਹੁੰਦਾ ਸੀ। ਮੈਂ ਵੀ ਸੋਚਿਆ, ਚਲੋ ਬੱਚੇ ਆ, ਘੁੰਮਣ ਫਿਰਨ ਦੀ ਉਮਰ ਆ, ਆਖਰ ਮੈਂ ਆਪਣੇ ਅਰਮਾਨ ਦਬਾ ਹੀ ਤਾਂ ਦਿੱਤੇ ਸੀ।
ਮੈਨੂੰ ਪਤਾ ਸੀ ਕਿ ਨਵੇਂ-ਨਵੇਂ ਵਿਆਹ ਤੋਂ ਬਾਅਦ ਕੀ-ਕੀ ਅਰਮਾਨ ਹੁੰਦੇ ਹਨ। ਸਮਾਂ ਬੀਤਦਾ ਰਿਹਾ, ਨੂੰਹਾਂ ਦੇ ਬੱਚੇ ਹੋਏ, ਮੈਂ ਦਾਦੀ ਵੀ ਬਣ ਗਈ। ਬੱਚੇ ਵੀ ਮੇਰੇ ਅੱਗੇ ਪਿੱਛੇ ਘੁੰਮਦੇ। ਸੱਚ ਪੁੱਛੋ ਤਾਂ ਮੈਂ ਹੀ ਸਾਰਿਆਂ ਨੂੰ ਪਾਲਿਆ। ਨੂੰਹਾਂ ਮੇਰਾ ਗੁਣਗਾਨ ਗਾਉਂਦੇ ਥੱਕਦੀਆਂ ਨਹੀਂ ਸੀ। ਫਿਰ ਪਤੀ ਰਿਟਾਇਰ ਹੋ ਗਏ, ਆਪਣਾ ਸਮਾਂ ਦੋਸਤਾਂ ਦੇ ਨਾਲ ਤਾਸ਼ ਖੇਡਣ ਵਿੱਚ ਬਿਤਾਉਣ ਲੱਗੇ, ਪਰ ਮੇਰੀ ਰੂਟੀਨ ਵਿੱਚ ਕੋਈ ਫਰਕ ਨਹੀਂ ਆਇਆ। ਉਸ ਦਿਨ ਦੀ ਘਟਨਾ ਮੈਂ ਕਦੇ ਨਹੀਂ ਭੁੱਲ ਸਕਦੀ ਜਦ ਮੈਂ ਬਿਮਾਰ ਪੈ ਗਈ ਸੀ। ਬਹੁਤ ਤੇਜ਼ ਬੁਖਾਰ ਸੀ ਮੈਨੂੰ। ਪੂਰਾ ਹਫ਼ਤਾ ਮੈਂ ਬੈੱਡ ਤੇ ਪਈ ਰਹੀ। ਬਸ ਇੱਕ ਹਫ਼ਤੇ ਦੀ ਸਾਰੀ ਜ਼ਿੰਮੇਵਾਰੀ ਨੂੰਹਾਂ ਦੇ ਸਿਰ ਤੇ ਆ ਪਈ। ਦੋ ਦਿਨਾਂ ਵਿੱਚ ਹੀ ਉਹ ਬੁਰੀ ਤਰ੍ਹਾਂ ਖਿਝ ਗਈਆਂ। ਕਿਸੇ ਗੱਲ ਨੂੰ ਲੈ ਕੇ ਆਪਸ ਵਿੱਚ ਹੀ ਉਲਝ ਗਈਆਂ। ਉਹਨਾਂ ਨੂੰ ਸਮਝਾਉਣ ਤੋਂ ਬਾਅਦ ਮੇਰਾ ਪੁੱਤਰ ਮੇਰੇ ਕੋਲ ਆ ਕੇ ਕਹਿਣ ਲੱਗਾ, ਮੰਮੀ, ਇਹਨਾਂ ਦੋਨਾਂ ਤੋਂ ਕੋਈ ਕੰਮ ਨਹੀਂ ਹੋਣਾ, ਕਿਉਂ ਨਾ ਆਪਾਂ ਨੌਕਰਾਣੀ ਰੱਖ ਲਈਏ? ਮੇਰੀਆਂ ਅੱਖਾਂ ਦੀ ਨਜ਼ਰ ਧੁੰਦਲੀ ਹੋ ਗਈ। ਕੋਇਆਂ ਵਿੱਚੋਂ ਹੰਝੂ ਬਾਹਰ ਛਲਕ ਪਏ। ਇੰਨੇ ਸਾਲਾਂ ਤੋਂ ਮੈਂ ਸਭ ਕੁਝ ਕਰ ਰਹੀ ਸੀ ਤੇ ਅੱਜ ਜਦੋਂ ਇਹਨਾਂ ਦੋਹਾਂ ਤੇ ਕੰਮ ਆ ਪਿਆ ਤਾਂ ਨੌਕਰਾਣੀ ਰੱਖਣ ਦੀ ਗੱਲ ਹੋ ਰਹੀ ਹੈ। ਮੈਂ ਸਿਰਫ ਇੰਨਾ ਹੀ ਕਿਹਾ, ਰਹਿਣ ਦੇ ਬੇਟਾ, ਥੋੜਾ ਠੀਕ ਹੋ ਜਾਵਾਂਗੀ ਦੋ ਦਿਨਾਂ ਬਾਅਦ, ਮੈਂ ਖੁਦ ਹੀ ਸੰਭਾਲ ਲਵਾਂਗੀ। ਤੇ ਦੋ ਦਿਨਾਂ ਬਾਅਦ ਫਿਰ ਸਭ ਪਹਿਲਾਂ ਵਾਂਗ ਹੀ ਹੋ ਗਿਆ। ਅਚਾਨਕ ਇੱਕ ਦਿਨ ਸਵੇਰੇ ਬੈਠੇ-ਬੈਠੇ ਹੀ ਮੇਰੀ ਜੀਭ ਲੜਖੜਾਉਣ ਲੱਗੀ। ਬੋਲਦੀ ਕੁਝ ਸੀ, ਨਿਕਲਦਾ ਕੁਝ ਸੀ। ਮੈਂ ਖੁਦ ਹੈਰਾਨ ਸੀ ਕਿ ਇਹ ਕੀ ਹੋ ਰਿਹਾ। ਸ਼ਾਮ ਹੁੰਦੇ ਹੁੰਦੇ ਮੇਰਾ ਪੂਰਾ ਖੱਬਾ ਹਿੱਸਾ ਸੁੰਨ ਹੋ ਗਿਆ। ਡਾਕਟਰ ਨੂੰ ਬੁਲਾਇਆ ਗਿਆ। ਸਭ ਟੈਸਟ ਕਰਾਉਣ ਤੇ ਪਤਾ ਲੱਗਿਆ ਕਿ ਮੈਨੂੰ ਅਧਰੰਗ ਹੋ ਗਿਆ। ਸਾਰੇ ਘਰ ਵਿੱਚ ਇੱਕ ਸੰਨਾਟਾ ਜਿਹਾ ਛਾ ਗਿਆ ਸੀ। ਮੈਂ ਮੁਸਕਰਾ ਕੇ ਕਿਹਾ, ਕੀ ਗੱਲ ਹੈ, ਸਭ ਨੇ ਮੂੰਹ ਕਿਉਂ ਲਮਕਾ ਰੱਖਿਆ? ਪਰਮਾਤਮਾ ਨੇ ਚਾਹਿਆ ਤਾਂ ਜਲਦੀ ਠੀਕ ਹੋ ਜਾਵਾਂਗੀ। ਪਰ ਮਜਬੂਰੀ ਵਸ ਮੈਂ ਮੰਜਾ ਮੱਲ ਲਿਆ। ਆਪਣਾ ਕੰਮ ਕਰਨ ਜੋਗੀ ਵੀ ਨਾ ਰਹੀ। ਨੂੰਹਾਂ ਦੇ ਮੂੰਹ ਉਤਰ ਗਏ ਸੀ। ਕੁਝ ਦਿਨਾਂ ਤੱਕ ਤਾਂ ਸਭ ਨੇ ਮੇਰੀ ਖੂਬ ਸੇਵਾ ਕੀਤੀ, ਪਰ ਫਿਰ ਹੌਲੀ-ਹੌਲੀ ਸਭ ਆਪਣੀ ਆਪਣੀ ਰੂਟੀਨ ਵਿੱਚ ਬਿਜ਼ੀ ਹੋ ਗਏ। ਮੈਂ ਸਵੇਰ ਤੋਂ ਬਾਰਾਂ ਵਜੇ ਤੱਕ ਭੁੱਖੀ ਪਿਆਸੀ ਪਈ ਰਹਿੰਦੀ ਹਾਂ। ਕਿਸੇ ਨੂੰ ਮੇਰੀ ਫਿਕਰ ਹੀ ਨਹੀਂ। ਘਰ ਵਿੱਚ ਇੱਕ ਤਣਾਅ ਦਾ ਮਾਹੌਲ ਬਣਿਆ ਹੋਇਆ। ਨੂੰਹਾਂ ਦਾ ਪ੍ਰੇਮ ਪ੍ਰਦਰਸ਼ਨ ਹੁਣ ਲੜਾਈ ਝਗੜੇ ਵਿੱਚ ਬਦਲ ਗਿਆ। ਆਖਰ ਪਤਨੀਆਂ ਦੀ ਤਕਰਾਰ ਤੋਂ ਤੰਗ ਆ ਕੇ ਬੇਟੇ ਅਲੱਗ ਹੋ ਗਏ। ਮੇਰੀ ਹਾਲਤ ਦੇਖ ਕੇ ਮੇਰੇ ਪੁੱਤਰ ਜਿਉਂਦੇ ਜੀ ਜਾਇਦਾਦ ਦਾ ਬਟਵਾਰਾ ਚਾਹੁੰਦੇ ਹਨ। ਸਿੱਧੇ ਮੂੰਹ ਕੋਈ ਨਹੀਂ ਕਹਿੰਦਾ, ਪਰ ਉਹਨਾਂ ਦੀਆਂ ਗੱਲਾਂ ਤੋਂ ਮੈਨੂੰ ਸਭ ਕੁਝ ਸਮਝ ਆ ਜਾਂਦਾ। ਬੇਟੀ ਵੀ ਆਈ ਮੈਨੂੰ ਦੇਖਣ, ਪਰ ਉਹ ਤਾਂ ਪਰਾਏ ਘਰ ਵਾਲੀ ਸੀ, ਕਿੰਨੇ ਕੁ ਦਿਨ ਰਹਿੰਦੀ। ਛੋਟਾ ਚਾਹੁੰਦਾ ਕਿ ਮੈਂ ਵੱਡੇ ਕੋਲ ਰਹਾਂ, ਵੱਡਾ ਚਾਹੁੰਦਾ ਛੋਟੇ ਕੋਲ। ਹਾਂ, ਪਤੀ ਨੂੰ ਵੀ ਆਪਣਾ ਸਮਾਂ ਬਿਤਾਉਣਾ ਚੰਗੀ ਤਰ੍ਹਾਂ ਆਉਂਦਾ। ਰਾਤ ਨੂੰ ਅਕਸਰ ਪੁੱਛਦੇ ਆ, ਮਨਦੀਪ, ਕੋਈ ਤਕਲੀਫ ਹੋਵੇ ਤਾਂ ਦੱਸ ਦੇਈਂ।
ਸਰੀਰਕ ਤਕਲੀਫ ਤਾਂ ਮੈਂ ਵੀ ਸਹਿ ਸਕਦੀ ਹਾਂ, ਪਰ ਮੈਨੂੰ ਇਸ ਬਿਮਾਰੀ ਨੇ ਜ਼ਿੰਦਗੀ ਦੀ ਹਕੀਕਤ ਤੋਂ ਵਾਕਿਫ ਕਰਾ ਕੇ ਜੋ ਮਾਨਸਿਕ ਅਸ਼ਾਂਤੀ ਦਿੱਤੀ ਆ, ਉਹ ਮੇਰੀ ਸਹਿਨ ਸ਼ਕਤੀ ਤੋਂ ਬਾਹਰ ਹੈ। ਅੱਜ ਮੈਨੂੰ ਇਹ ਅਹਿਸਾਸ ਹੋ ਰਿਹਾ ਕਿ ਇਸ ਆਦਰਸ਼ ਸ਼ਬਦ ਨਾਲ ਮੈਂ ਵਰ੍ਹਿਆਂ ਤੋਂ ਠੱਗੀ ਗਈ ਹਾਂ। ਮੇਰੇ ਚੰਗੇ ਹੋਣ ਦਾ ਫਾਇਦਾ ਘਰ ਦੇ ਇੱਕ ਇੱਕ ਬੰਦੇ ਨੇ ਚੱਕਿਆ। ਮੈਂ ਕਮਲਿਆਂ ਵਾਂਗ ਚੰਗੀ ਬਣਨ ਲਈ ਭੱਜਦੀ ਰਹੀ, ਭੱਜਦੀ ਰਹੀ ਤੇ ਸਭ ਨੇ ਮੇਰੀ ਇਸ ਕਮਜ਼ੋਰੀ ਦਾ ਫਾਇਦਾ ਚੱਕਿਆ। ਜ਼ਿੰਦਗੀ ਮੈਂ ਹਮੇਸ਼ਾ ਦੂਜਿਆਂ ਦੇ ਲਈ ਜਿਉਈ ਹਾਂ ਤੇ ਅੱਜ ਜਦੋਂ ਮੈਂ ਜ਼ਿੰਦਗੀ ਦੀ ਕਗਾਰ ਤੇ ਖੜ੍ਹੀ ਹਾਂ ਤਾਂ ਸਾਰੇ ਚਿਹਰੇ ਮੈਨੂੰ ਅਜਨਬੀ ਲੱਗ ਰਹੇ ਆ। ਕੀ ਮੇਰੇ ਪੁੱਤਰ, ਨੂੰਹਾਂ, ਪੋਤੇ ਪੋਤੀਆਂ, ਧੀ, ਦਿਓਰ, ਦਰਾਣੀ, ਇਹ ਸਭ ਮਿਲ ਕੇ ਮੈਨੂੰ ਇਕੱਲੀ ਨੂੰ ਸਾਂਭ ਨਹੀਂ ਸਕਦੇ? ਮੇਰੀ ਇਕੱਲੀ ਦਾ ਬੋਝ ਨਹੀਂ ਚੱਕ ਸਕਦੇ? ਦੋਵੇਂ ਪੁੱਤਰ ਚਾਹੁੰਦੇ ਆ ਕਿ ਮਾਂ ਨੂੰ ਦੂਜਾ ਲੈ ਜਾਵੇ। ਧੀ ਸਹੁਰਿਆਂ ਦੀ ਦੁਹਾਈ ਦੇ ਕੇ ਚਲੀ ਗਈ। ਪਤੀ ਵੀ ਮੇਰੇ ਕੋਲ ਬੈਠ ਕੇ ਆਪਣਾ ਸਮਾਂ ਬਰਬਾਦ ਨਹੀਂ ਕਰਨਾ ਚਾਹੁੰਦੇ। ਕਿੰਨਾ ਮਤਲਬੀ ਹੈ ਇਹ ਇਨਸਾਨ, ਸਿਰਫ ਆਪਣੇ ਸੁੱਖ ਦੇਖਦਾ। ਅੱਜ ਇੱਕ ਸਵਾਲ ਮੈਨੂੰ ਵਾਰ-ਵਾਰ ਪਰੇਸ਼ਾਨ ਕਰ ਰਿਹਾ ਕਿ ਆਪਣਾ ਜੀਵਨ ਦੂਜਿਆਂ ਦੇ ਲਈ ਜਿਉਂ ਕੇ ਕੀ ਮੈਂ ਗਲਤੀ ਕੀਤੀ, ਜਾਂ ਫਿਰ ਇਹ ਸਭ ਆਪਣਾ ਫਰਜ਼ ਭੁੱਲ ਗਏ ਹਨ। ਇਹ ਮੇਰੀ ਹੱਡ ਬੀਤੀ ਸੀ ਕਿ ਦੂਜਿਆਂ ਲਈ ਜ਼ਿੰਦਗੀ ਕੁਰਬਾਨ ਕਰਕੇ ਕੁਝ ਵੀ ਹਾਸਲ ਨਹੀਂ ਹੁੰਦਾ। ਆਪਣੇ ਆਪ ਲਈ ਵੀ ਸਮਾਂ ਕੱਢੋ ਤੇ ਆਪਣੇ ਤੇ ਧਿਆਨ ਵੀ ਦਿਓ। ਪਰਮਾਤਮਾ ਤੁਰਦੇ ਫਿਰਦਿਆਂ ਲੈ ਜਾਵੇ, ਇਸ ਤੋਂ ਚੰਗਾ ਕੀ ਹੁੰਦਾ? ਕਿਉਂਕਿ ਜੇਕਰ ਮੰਜੇ ਤੇ ਪੈ ਗਏ ਤਾਂ ਸਭ ਨੂੰ ਬੋਝ ਲੱਗਣ ਲੱਗ ਜਾਓਗੇ ਤੇ ਬੋਝ ਕੋਈ ਜ਼ਿਆਦਾ ਦੇਰ ਨਹੀਂ ਢੋਂਦਾ, ਚਾਹੇ ਤੁਸੀਂ ਕਿਸੇ ਦੇ ਲਈ ਕਿੰਨਾ ਹੀ ਚੰਗਾ ਕਿਉਂ ਨਾ ਕੀਤਾ ਹੋਵੇ। ਸੋ ਦੋਸਤੋ, ਚੰਗੇ ਚੰਗੇ ਬਣਨ ਦੇ ਚੱਕਰ ਵਿੱਚ ਕਈ ਵਾਰੀ ਆਪਾਂ ਆਪਣੀ ਜ਼ਿੰਦਗੀ ਖੁਦ ਹੀ ਨਰਕ ਬਣਾ ਲੈਂਦੇ ਹਾਂ। ਸੋ ਜੇ ਸਿੱਖਿਆ ਮਿਲੀ ਇਸ ਕਹਾਣੀ ਤੋਂ ਤਾਂ ਲਾਈਕ ਜ਼ਰੂਰ ਕਰਿਓ, ਆਪਣੇ ਵਿਚਾਰ ਜ਼ਰੂਰ ਲਿਖਿਓ ਕਿ ਤੁਸੀਂ ਵੀ ਇਸੇ ਰਾਹ ਤੇ ਤਾਂ ਨਹੀਂ ਚੱਲ ਰਹੇ। ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਇਸੇ ਤਰ੍ਹਾਂ ਦੀਆਂ ਪਰਿਵਾਰਕ ਕਹਾਣੀਆਂ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੱਖਰੀ ਜਿਹੀ ਤੇ ਨਵੀਂ ਕਹਾਣੀ ਦੇ ਨਾਲ। ਪੂਰੀ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।